ਗੁਰਜੀਤ ਤੇ ਇੰਦਰਪ੍ਰਤਾਪ ਸਿੰਘ ਨੂੰ ਸੇਬੀ ਨੇ ਵੱਡਾ ਝਟਕਾ ਦਿੱਤਾ ਹੈ। ਦੱਸ ਦਈਏ ਕਿ ਰਾਣਾ ਸ਼ੂਗਰਸ ਦੇ ਪ੍ਰਧਾਨ ਰਾਣਾ ਗੁਰਜੀਤ ਤੇ ਇੰਦਰਪ੍ਰਤਾਪ ਸਿੰਘ ਨੂੰ ਸੇਬੀ ਨੇ ਤਰੇਹਠ ਕਰੋੜ ਦਾ ਜੁਰਮਾਨਾ ਲਗਾ ਦਿੱਤਾ ਹੈ। ਇੰਨਾ ਹੀ ਨਹੀਂ, ਰਾਣਾ ਸ਼ੂਗਰਸ ਤੇ ਇਸ ਦੀਆਂ ਚੌਦਾਂ ਇਕਾਈਆਂ ਨੂੰ ਦੋ ਸਾਲ ਲਈ ਮਾਰਕੀਟ 'ਚ ਬੈਨ ਵੀ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਰਾਣਾ ਸ਼ੂਗਰਸ ਵੱਲੋਂ ਨਿਯਮਾਂ ਦੀ ਉਲੰਘਣਾ ਕੀਤੀ ਗਈ ਸੀ, ਜਿਸ ਕਰਕੇ ਸੇਬੀ ਨੇ ਵੱਡਾ ਫੈਸਲਾ ਸੁਣਾਇਆ। ਰਾਣਾ ਸ਼ੂਗਰਸ ਦੇ ਮਾਲਕਾਂ ਨੂੰ ਇਹ ਜੁਰਮਾਨਾ ਮਾਰਕੀਟ 'ਚ ਧੋਖਾਧੜੀ ਤੇ ਝੂਠੀ ਜਾਣਕਾਰੀ ਸਾਂਝੀ ਕਰਨ ਲਈ ਲਗਾਇਆ ਗਿਆ। ਨਾਲ ਹੀ ਸੇਬੀ ਨੇ ਰਾਣਾ ਸ਼ੂਗਰਸ ਨੂੰ ਸਟਾਕ ਮਾਰਕੀਟ 'ਚ ਬੈਨ ਕਰ ਦਿੱਤਾ ਹੈ। ਉਹ ਹੁਣ ਦੋ ਸਾਲ ਮਾਰਕੀਟ 'ਚ ਬੈਨ ਰਹਿਣਗੇ। ਸੇਬੀ ਨੇ ਰਾਣਾ ਸ਼ੂਗਰਸ ਦੇ ਚਾਰ ਖੇਤਰਾਂ 'ਚ ਬੈਨ ਲਗਾਇਆ, ਜਿਸ 'ਚ ਬੋਰਡ ਮੈਂਬਰ, ਐਗਜ਼ੀਕਿਊਟਿਵ ਡਾਇਰੈਕਟਰ ਤੇ ਸਟਾਕ ਮਾਰਕੀਟ ਦੀ ਕਿਸੇ ਵੀ ਗਤੀਵਿਧੀ 'ਚ ਹਿੱਸਾ ਲੈਣ ਵਾਲੇ ਅਧਿਕਾਰੀ ਸ਼ਾਮਲ ਨੇ। ਦੱਸ ਦਈਏ, ਸੇਬੀ ਨੇ ਕਿਹਾ ਕਿ ਰਾਣਾ ਸ਼ੂਗਰਸ ਨੂੰ ਸਟਾਕ ਮਾਰਕੀਟ 'ਚ ਕਿਸੇ ਵੀ ਖਰੀਦ ਤੇ ਵਿਕਰੀ ਦੀ ਸਹੂਲਤ ਨਹੀਂ ਮਿਲੇਗੀ। ਉਹਨਾਂ ਕਿਹਾ ਕਿ ਕੰਪਨੀ ਦੀ ਲਿਕੁਇਡਿਟੀ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੇਬੀ ਨੇ ਇਹ ਵੀ ਕਿਹਾ ਕਿ ਜਾਂਚ ਉਹਨਾਂ ਨੂੰ ਪਤਾ ਲੱਗਾ ਕਿ ਰਾਣਾ ਸ਼ੂਗਰਸ ਨੇ ਸਟਾਕ ਦੀ ਕੀਮਤ ਨੂੰ ਮਨਮਾਨੇ ਤਰੀਕੇ ਨਾਲ ਬਦਲਣ, ਮਿਸ਼ਰਣ ਤੇ ਝੂਠੀਆਂ ਜਾਣਕਾਰੀਆਂ ਦੀ ਵਰਤੋਂ ਕੀਤੀ ਹੈ, ਜਿਸ ਕਰਕੇ ਸੇਬੀ ਵੱਲੋਂ ਵੱਡਾ ਐਕਸ਼ਨ ਲੈਂਦਿਆਂ ਰਾਣਾ ਗੁਰਜੀਤ ਤੇ ਇੰਦਰਪ੍ਰਤਾਪ ਸਿੰਘ ਨੂੰ ਤਰੇਹਠ ਕਰੋੜ ਰੁਪਏ ਦਾ ਜੁਰਮਾਨਾ ਲਗਾ ਦਿੱਤਾ ਹੈ ਤੇ ਨਾਲ ਹੀ ਦੋ ਸਾਲ ਲਈ ਬੈਨ ਕਰ ਦਿੱਤਾ ਹੈ। ਗੁਰਜੀਤ ਤੇ ਇੰਦਰਪ੍ਰਤਾਪ ਸਿੰਘ ਨੂੰ ਸੇਬੀ ਨੇ ਵੱਡਾ ਝਟਕਾ ਦਿੱਤਾ ਹੈ। ਦੱਸ ਦਈਏ ਕਿ ਰਾਣਾ ਸ਼ੂਗਰਸ ਦੇ ਪ੍ਰਧਾਨ ਰਾਣਾ ਗੁਰਜੀਤ ਤੇ ਇੰਦਰਪ੍ਰਤਾਪ ਸਿੰਘ ਨੂੰ ਸੇਬੀ ਨੇ ਤਰੇਹਠ ਕਰੋੜ ਦਾ ਜੁਰਮਾਨਾ ਲਗਾ ਦਿੱਤਾ ਹੈ। ਇੰਨਾ ਹੀ ਨਹੀਂ, ਰਾਣਾ ਸ਼ੂਗਰਸ ਤੇ ਇਸ ਦੀਆਂ ਚੌਦਾਂ ਇਕਾਈਆਂ ਨੂੰ ਦੋ ਸਾਲ ਲਈ ਮਾਰਕੀਟ 'ਚ ਬੈਨ ਵੀ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਰਾਣਾ ਸ਼ੂਗਰਸ ਵੱਲੋਂ ਨਿਯਮਾਂ ਦੀ ਉਲੰਘਣਾ ਕੀਤੀ ਗਈ ਸੀ, ਜਿਸ ਕਰਕੇ ਸੇਬੀ ਨੇ ਵੱਡਾ ਫੈਸਲਾ ਸੁਣਾਇਆ। ਰਾਣਾ ਸ਼ੂਗਰਸ ਦੇ ਮਾਲਕਾਂ ਨੂੰ ਇਹ ਜੁਰਮਾਨਾ ਮਾਰਕੀਟ 'ਚ ਧੋਖਾਧੜੀ ਤੇ ਝੂਠੀ ਜਾਣਕਾਰੀ ਸਾਂਝੀ ਕਰਨ ਲਈ ਲਗਾਇਆ ਗਿਆ। ਨਾਲ ਹੀ ਸੇਬੀ ਨੇ ਰਾਣਾ ਸ਼ੂਗਰਸ ਨੂੰ ਸਟਾਕ ਮਾਰਕੀਟ 'ਚ ਬੈਨ ਕਰ ਦਿੱਤਾ ਹੈ। ਉਹ ਹੁਣ ਦੋ ਸਾਲ ਮਾਰਕੀਟ 'ਚ ਬੈਨ ਰਹਿਣਗੇ। ਸੇਬੀ ਨੇ ਰਾਣਾ ਸ਼ੂਗਰਸ ਦੇ ਚਾਰ ਖੇਤਰਾਂ 'ਚ ਬੈਨ ਲਗਾਇਆ, ਜਿਸ 'ਚ ਬੋਰਡ ਮੈਂਬਰ, ਐਗਜ਼ੀਕਿਊਟਿਵ ਡਾਇਰੈਕਟਰ ਤੇ ਸਟਾਕ ਮਾਰਕੀਟ ਦੀ ਕਿਸੇ ਵੀ ਗਤੀਵਿਧੀ 'ਚ ਹਿੱਸਾ ਲੈਣ ਵਾਲੇ ਅਧਿਕਾਰੀ ਸ਼ਾਮਲ ਨੇ। ਦੱਸ ਦਈਏ, ਸੇਬੀ ਨੇ ਕਿਹਾ ਕਿ ਰਾਣਾ ਸ਼ੂਗਰਸ ਨੂੰ ਸਟਾਕ ਮਾਰਕੀਟ 'ਚ ਕਿਸੇ ਵੀ ਖਰੀਦ ਤੇ ਵਿਕਰੀ ਦੀ ਸਹੂਲਤ ਨਹੀਂ ਮਿਲੇਗੀ। ਉਹਨਾਂ ਕਿਹਾ ਕਿ ਕੰਪਨੀ ਦੀ ਲਿਕੁਇਡਿਟੀ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੇਬੀ ਨੇ ਇਹ ਵੀ ਕਿਹਾ ਕਿ ਜਾਂਚ ਉਹਨਾਂ ਨੂੰ ਪਤਾ ਲੱਗਾ ਕਿ ਰਾਣਾ ਸ਼ੂਗਰਸ ਨੇ ਸਟਾਕ ਦੀ ਕੀਮਤ ਨੂੰ ਮਨਮਾਨੇ ਤਰੀਕੇ ਨਾਲ ਬਦਲਣ, ਮਿਸ਼ਰਣ ਤੇ ਝੂਠੀਆਂ ਜਾਣਕਾਰੀਆਂ ਦੀ ਵਰਤੋਂ ਕੀਤੀ ਹੈ, ਜਿਸ ਕਰਕੇ ਸੇਬੀ ਵੱਲੋਂ ਵੱਡਾ ਐਕਸ਼ਨ ਲੈਂਦਿਆਂ ਰਾਣਾ ਗੁਰਜੀਤ ਤੇ ਇੰਦਰਪ੍ਰਤਾਪ ਸਿੰਘ ਨੂੰ ਤਰੇਹਠ ਕਰੋੜ ਰੁਪਏ ਦਾ ਜੁਰਮਾਨਾ ਲਗਾ ਦਿੱਤਾ ਹੈ ਤੇ ਨਾਲ ਹੀ ਦੋ ਸਾਲ ਲਈ ਬੈਨ ਕਰ ਦਿੱਤਾ ਹੈ।